ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁਲਸਾਬ ਉਹਨਾਂ ਨੇ ਇਹ ਹਦਾਇਤ ਅਨੁਸਾਰ ਪੁਲਿਸ ਸਟੇਸ਼ਨ ਛਾਟਾ ਐਸ ਐਚ ਓ ਸ਼੍ਰੀ ਵਿਨੋਦ ਜੀ ਤੇ ਏ ਸੀ ਪੀ ਵੈਸਟ 3 ਸ਼ੇਪ ਸ਼ਬਦਰਸ਼ਨ ਜੀ ਉਹਨਾਂ ਨੇ 5 ਇਕਿਊਜ਼ ਰਿਪੋਰਟ ਕੀਤੇ ਹੈ ਐਫ ਆਈ ਆਈ ਨੰਬਰ 142 ਡੇਟਿਡ 28 2024 ਅੰਡਰ ਸੈਕਸ਼ਨ 304 2 35 ਬੀ ਐਨ ਐਸ ਪੁਲਿਸ ਸਟੇਸ਼ਨ ਛਾਟਾ ਤੇ ਦੂਸਰਾ ਕੇਸ ਐਫ ਆਈ ਆਈ ਨੰਬਰ 1057 1 2025 ਅ ਅਫੈਂਸ ਹੈ 304 2 ਬੀ ਐਨ ਐਸ ਪੁਲਿਸ ਸਟੇਸ਼ਨ ਸ਼ਟ ਹੈ ਦੋ ਐਫ ਆਈ ਆਰ ਦੇ ਤੇ ਅਕਿਊਜ਼ ਦੇ ਸੀਤੇ ਕਿ ਉਸ ਦਾ ਮਾਮਾ ਬਲਜਿੰਦਰ ਸਿੰਘ ਲਾਇਸ ਗੋਲੂ ਸੁਰਜੀਤ ਸਿੰਘ ਲਾਇਸ ਮਿਰਜਾ ਕਰਨਵੀਰ ਸਿੰਘ ਲਾਇਸ ਲਾਲੀ ਹਰਪ੍ਰੀਤ ਸਿੰਘ ਲਾਇਸ ਹਾਪੀ ਤੇ ਮਨਪ੍ਰੀਤ ਸਿੰਘ ਲਾਇਸ ਮਨੀ ਇਹ ਬੇਸਿਕਲੀ ਸਨਾਚਿੰਗ ਸਿਆਟਾ ਏਰੀਆ ਚ ਕਾਫੀ ਜ਼ਿਆਦਾ ਕਰਦੇ ਸੀਗੇ ਤੇ ਨਸ਼ੇ ਦੇ ਵੀ ਇਹ ਆਦੀ ਨੇ ਇਹ ਇਹਨਾਂ ਚੋਂ ਆਪਣਾ ਇੱਕ ਕਿ ਟਿਊ ਜਿਹੜਾ ਅਰੈਸਟ ਹੋਣਾ ਰਹਿ ਗਿਆ ਅ ਕਰਨਵੀਰ ਸਿੰਘ ਅਲਾਈਸਡ ਡਬ ਤੇ ਇਹ ਵੀ ਨਸ਼ੇ ਦਾ ਆਦਤ ਹੈ ਬੇਸਿਕਲੀ 6 ਜਨਾਂ ਦਾ ਗੈਂਗ ਹੈ ਤੇ 5 ਅਰੈਸਟ ਹੋ ਚੁੱਕੇ ਹੈ ਤੇ ਅਸੀਂ ਇਹਨਾਂ ਤੋਂ ਅ ਤਿੰਨ ਮੋਬਾਈਲ ਫੋਨ ਦੋ ਮੋਟਰਸਾਈਕਲ ਸਪਲੈਂਡਰ ਇੱਕ ਸਕਰੂ ਡਰਾਈਵਰ ਇੱਕ ਦਾਤ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤਾ ਤੇ ਇਹ ਸਾਰੇ ਹੀ ਅ ਬੇਸਿਕਲੀ 10ਵੀਂ ਤੋਂ ਘੱਟ ਪੜ੍ਹੇ ਐ ਤੇ 25-30 ਸਾਲ ਦੇ ਲਾਗੇ ਤੱਕ ਇਹਨਾਂ ਦੀ ਉਮਰ ਹੈਗੀ ਐ ਤੇ ਜਿਹੜਾ ਬਲਜਿੰਦਰ ਸਿੰਘ ਲਾਇਸ ਗੋਲੂ ਐ ਇਹਦੇ ਤੇ ਇੱਕ ਪਹਿਲਾਂ ਵੀ ਕੇਸ ਇੱਕ ਦਰਜ ਹੈਗਾ ਐਫ ਆਈ ਆ ਨੰਬਰ 132025 ਅੰਡਰ ਸੈਕਸ਼ਨ 109 191 3190 ਬੀ ਐਨ ਐਸ ਤੇ 2527 ਆਮਜਕ ਪੀ ਐਸ ਛਾਟਾ ਵੀ ਦਰਜ ਹੈਗਾ ਤੇ ਇਹਨਾਂ ਤੋਂ ਇਹਨਾਂ ਦਾ ਸੀ ਪੁਲਿਸ ਰਿਮਾਂਡ ਲੈ ਕੇ ਅ ਮਾਨਯੋਗ ਅਦਾਲਤੋ ਤੇ ਅਸੀਂ ਪੁੱਛਗੇ ਹੋਰ ਵੀ ਕਰਾਂਗੇ ਤੇ ਹੋਰ ਵੀ ਜਿਹੜੀ ਵੀ ਰਿਕਵਰੀ ਹੋਈ ਅਸੀਂ ਤੁਹਾਡੇ ਤੱਕ ਲਿਆਵਾਂਗੇ